ਸਕੂਲੇ ਜਾਣਾ ਨਾ?
ਮੰਮਾ ਜਦੋਂ ਠੀਕ ਹੋ ਗਈ, ਉਦੋਂ ਸਕੂਲ ਲਾਊਗੀ।
ਮੇਰੀ ਅੰਤੜੀ ਫਟ ਗਈ ਜੀ।
ਕਿੰਨਾ ਚਿਰ ਹੋ ਗਿਆ?
ਇਹ ਦੋ ਮਹੀਨੇ ਹੋ ਗਏ ਜੀ।
ਫਿਰ ਤਾਂ ਬੱਚੀ ਵੀ ਨਿੱਕੀ ਹੈ ਹਜੇ।
ਹਾਂਜੀ।
ਘਰ ਵਾਲੇ ਵੱਲੋਂ ਕੋਈ?
ਕੁਛ ਨਹੀਂ ਆਇਆ ਜੀ, ਉਹਨਾਂ ਨੇ ਪੁੱਛਿਆ ਤੱਕ ਨਹੀਂ ਕੀਤਾ।
ਮਗਰ ਵੀ ਨਹੀਂ ਆਏ ਉਹ?
ਨਹੀਂ ਜੀ।
ਦਵਾਈ ਨਹੀਂ ਲਈ?
ਦਵਾਈ ਬਸ ਹੁਣ ਮੇਰਾ ਮਾਂ ਪਿਓ ਵਿਚਾਰੇ ਚੱਕ ਥੱਲ ਕੇ ਬਹੁਤ ਪੈਸਾ ਲਾਤਾ, ਆਪਰੇਸ਼ਨ ਕਰਾਤਾ, ਹੁਣ ਮਾੜਾ ਮੋਟੇ ਸਾਰੀ ਜਾਂਦੇ ਆ ਜੀ। ਡਾਕਟਰ ਹੁਣ ਕਹਿੰਦੇ ਆਹ ਦੂਰੀ ਤੋਂ ਆਪਰੇਸ਼ਨ ਹੋਣਾ ਜੀ। ਹੁਣ ਪੈਸਾ ਨਹੀਂ, ਜਿੱਥੋਂ ਅਸੀਂ ਕਰਜ਼ਾ ਚੱਕ ਕੇ ਸਾਰੇ ਪਾਸੇ ਲਾ ਲਾ, ਥਾਂ ਤੇ ਵੀ ਪੈਸੇ ਚੱਕੇ ਹੋਏ ਆ, ਹੁਣ ਪੈਸਾ ਧੇਲਾ ਕਿਸੇ ਪਾਸੇ ਨਹੀਂ ਹੈਗਾ।
ਭੈਣ ਵਿਚਾਰੀ ਇਲਾਜ ਪੱਖੋਂ ਮੰਜੇ ਤੇ ਪਈ ਐ, ਹੁਣ ਮਾਂ ਪਿਓ ਕੋਲੇ ਆ, ਦਿਹਾੜੀ ਕਰਦੇ ਆ, ਇੰਨਾ ਵੀ ਹੈ ਨਹੀਂ ਕਿ ਉਹਦੀ ਬੱਚੀ ਦਾ ਇਲਾਜ ਕਰਾ ਸਕਣ। ਦੋ ਸਾਲਾਂ ਦੀ ਬੱਚੀ ਕੋਲੇ ਖੇਡਦੀ ਫਿਰਦੀ ਨੂੰ ਦੇਖ ਕੇ ਮਨ ਬੜਾ ਦੁਖੀ ਹੋਇਆ। ਇਹ ਭੈਣ ਕੋਟ ਈਸੇ ਖਾਂ ਵਿਆਹੀ ਸੀ, ਉੱਥੇ ਇਹਨੂੰ ਕੋਈ ਪ੍ਰੋਬਲਮ ਆ ਗਈ, ਇਹਦੀ ਅੰਤੜੀਆਂ 'ਚ ਇਨਫੈਕਸ਼ਨ ਵੱਧ ਗਈ। ਭੈਣ ਕਹਿੰਦੀ ਮੇਰੀ ਘਰ ਵਾਲੇ ਨੇ ਬਿਲਕੁਲ ਵੀ ਸਾਰ ਨਹੀਂ ਲਈ। ਪੇਕਿਆਂ ਨੇ ਕਰਜ਼ਾ ਚੱਕ ਕੇ ਦੋ ਢਾਈ ਲੱਖ ਰੁਪਇਆ ਲਾ ਕੇ ਇਹਦਾ ਪਹਿਲਾ ਆਪਰੇਸ਼ਨ ਕਰਾਇਆ, ਪਰ ਉਹ ਠੀਕ ਨਹੀਂ ਹੋਇਆ। ਹੁਣ ਡਾਕਟਰ ਸਾਹਿਬ ਨੇ ਫਿਰ ਆਪਰੇਸ਼ਨ ਦੱਸਿਆ ਹੈ, ਪਾਈਪ ਲੱਗੀ ਆ, ਲਾਗੇ ਲੱਗੇ ਹੋਏ ਆ। ਅਸੀਂ ਆਪ ਸਭ ਸੰਗਤ ਅੱਗੇ ਬੇਨਤੀ ਕਰਦੇ ਹਾਂ, ਭੈਣ ਦੀ ਜਾਨ ਬਚਾਉਣ ਵਾਸਤੇ ਇੱਕ ਲੱਖ ਰੁਪਏ ਦਾ ਡਾਕਟਰ ਸਾਹਿਬ ਨੇ ਖਰਚਾ ਦੱਸਿਆ ਹੈ ਦਵਾਈਆਂ ਸਮੇਤ। ਕੋਈ ਵੀ ਵੀਰ ਭੈਣ ਇਸ ਭੈਣ ਦੀ ਜਾਨ ਬਚਾਉਣ ਵਾਸਤੇ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਸ ਨੰਬਰ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦਾ ਹੈ।